ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ, ਬੋਲ ਪੂਰਨਾ ਵੇ ਮੈਂ ਪੂਰਨ ਪੂਰਨ ਕਰਦੀ।
ਧੀ ਬਗਾਨੀ ਵੇ ਮੂਰਖਾ ਤੇਰੀ।
ਛੜਾ ਛੜੇ ਕੀ ਲਾਈਐ ਕੁੜਕੋ, ਛੜੇ ਛੜੇ ਕੀ ਲਾਈਐ ਕੁੜਕੋ, ਚਿੱਟਾ ਚਾਦਰਾ ਬੰਨ੍ਹ ਕੇ ਰੱਖੀਦਾ, ਚਿੱਟਾ ਚਾਦਰਾ ਬੰਨ੍ਹ ਕੇ ਰੱਖੀਦਾ, ਹੱਥ ਵਿੱਚ ਡਾਂਗ ਡਰੋਈ, ਆਪੇ ਥਿਆ ਜੂਗੀ। ਜੇ ਕਰਮਾਂ ਵਿੱਚ ਹੋਈ ਆਪੇ ਥਿਆ ਜੂਗੀ,
ਜੇ ਕਰਮਾਂ ਵਿੱਚ ਹੋਈ ਆਪੇ ਥਿਆ ਜੂਗੀ, ਜੇ ਕਰਮਾਂ ਵਿੱਚ ਹੋਈ ਆਪੇ ਥਿਆ ਜੂਗੀ, ਜੇ ਕਰਮਾਂ ਵਿੱਚ ਹੋਈ ਆਪੇ ਥਿਆ ਜੂਗੀ।
ਹਾਂ, ਬਸ ਆਹੀ ਪਾ ਦੇ। ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ।
ਬੱਲੋ, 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 ਬੱਲੋ।
ਕੁੜੀਆਂ ਦੇ ਪਏ ਹੰਗਾਰੇ, ਭਰਦੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ
ਕਰਦੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ ਘੱਗਰੇ ਵੀ ਗੱਜਦੇ।
ਗੋਰੇ ਧੌਣ ਤੇ ਸੱਜੂਗੀ ਕਾਲੀ ਗਾਨੀ, ਨੀ ਸੋਹਣੇ ਦਾ ਕੀ ਰੂਪ ਚੱਟਣਾ, ਮੁੰਡਾ ਹੋਵੇ ਨੀ ਦਿਲਾਂ ਦਾ ਜਾਨੀ। ਨੀ ਸੋਹਣੇ ਦਾ ਕੀ ਰੂਪ ਚੱਟਣਾ, ਮੁੰਡਾ ਹੋਵੇ ਨੀ ਦਿਲਾਂ ਦਾ ਜਾਨੀ।
ਕੋਰੇ ਕੋਰੇ ਕੁੰਡੇ ਵਿੱਚ ਚਟਣੀ ਬਣਾਉਣੀ ਆ, ਕੋਲੇ ਬੈਠਾ ਲੜਦਾ ਨੀ, ਉਹਦਾ ਚਿੱਤ ਚਟਣੀ ਨੂੰ
ਕਰਦਾ ਨੀ, ਇਹਦਾ ਚਿੱਤ ਚਟਣੀ ਨੂੰ ਕਰਦਾ ਨੀ, ਇਹਦਾ ਚਿੱਤ
ਚਟਣੀ ਨੂੰ ਕਰਦਾ ਨੀ, ਇਹਦਾ।
ਸੁਣੀ ਸੁਣਾਈ ਬੋਲੀ ਹਰ ਕੋਈ ਪਾਉਂਦਾ, ਸੁਣੀ ਸੁਣਾਈ ਬੋਲੀ ਹਰ ਕੋਈ ਪਾਉਂਦਾ, ਮਨੋਂ ਜੋੜ ਕੇ ਪਾਈਏ, ਰੰਗਲੀ ਦੁਨੀਆ ਤੋਂ ਹੱਸਦੇ ਖੇਡਦੇ ਜਾਈਏ, ਰੰਗਲੀ ਦੁਨੀਆ ਤੋਂ ਹੱਸਦੇ ਖੇਡਦੇ ਜਾਈਏ, ਰੰਗਲੀ ਦੁਨੀਆ ਤੋਂ ਹੱਸਦੇ ਖੇਡਦੇ ਜਾਈਏ।
ਨੀ ਘਰ ਮੇਰੇ ਜੇਠ ਦੀ ਪੁੱਗੇ, ਰਾਂਝਾ ਰੋਲ ਦੂ ਬੱਕਰੀਆਂ ਚਾਰੇ, ਚਿੱਤ ਕਰੇ ਹੋ ਜਾ ਸਾਧਨੀ।
ਬੱਕਰੀਆਂ ਚਾਰੇ, ਘਰ ਮੇਰੇ ਜੇਠ ਦੀ ਪੁੱਗੇ।
ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਵਾਰੇ ਦੀਆਂ ਫਲੀਆਂ। ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਵਾਰੇ ਦੀਆਂ ਫਲੀਆਂ।
ਗੋਰੇ ਗੋਰੇ ਕੋੜੇ ਵਿੱਚ ਦਹੀਂ ਮੈਂ ਜਮਾਉਣੀ ਐ, ਕੋਲੇ ਰਿੜਕਾਂਗੇ ਸਾਡੇ ਆਉਣਗੇ।
ਸੋਹਣੀ ਜੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਰਲਾ ਕੇ ਵੇ, ਸੋਹਣੇ ਸੋਹਣੇ ਕੱਪੜੇ ਪਾਉਣਾ ਪਾਉਣੀ ਬਾਂਹ ਰਖਾ ਕੇ ਵੇ, ਮਨ ਤੁਰਦੀ ਹਲਾਰਾ ਖਾ ਕੇ ਤੈਂ ਮਨ ਮੋਹ ਲਿਆ ਵੇ, ਤੁਰਦਾ ਹਲਾਰਾ ਖਾ ਕੇ ਤੈਂ ਮਨ ਮੋਹ ਲਿਆ ਵੇ।
ਮੋਹ ਲਿਆ ਵੇ
ਪਾਓ ਬਈ। ਮਨ ਮੋਹ ਲਿਆ ਵੇ, ਤੁਰਦਾ ਹਲਾਰਾ ਖਾ ਕੇ ਤੈਂ ਮਨ ਮੋਹ ਲਿਆ ਤੁਰਦਾ ਹਲਾਰਾ ਖਾ ਕੇ ਤੈਂ ਮਨ ਮੋਹ ਲਿਆ ਵੇ।
ਵੇ।
ਗੋਡੇ ਗੋਡੇ ਚਾਅ ਵੇ ਵੀਰ ਲਾਡਲਿਆ, ਮੈਨੂੰ ਤੇਰੇ ਵਿਆਹ ਦਾ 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 ਚਾਅ ਵੇ।
ਪਾਣੀ ਵਿੱਚ ਮਧਾਣੀ ਆਪਾਂ ਸਾਰੇ ਨੱਚੀ ਗਏ, ਦਰਾਣੀ ਤੇ ਜਠਾਣੀ ਆਪਾਂ ਸਾਰੇ ਨੱਚੀ ਗਏ, ਦਰਾਣੀ ਤੇ ਜਠਾਣੀ ਆਪਾਂ ਸਾਰੇ ਨੱਚੀ ਗਏ, ਦਰਾਣੀ ਤੇ ਜਠਾਣੀ ਆਪਾਂ
ਸਾਰੇ ਨੱਚੀਏ।
ਤੀਆਂ ਤੀਜ ਦੀਆਂ ਵਰੇ ਦਿਨਾਂ
ਤੋਂ ਆਈਆਂ, ਤੀਆਂ ਤੀਜ ਦੀਆਂ ਵਰੇ ਦਿਨਾਂ ਤੋਂ ਆਈਆਂ, ਤੀਆਂ ਤੀਜ ਦੀਆਂ ਵਰੇ ਦਿਨਾਂ ਤੋਂ ਆਈਆਂ, ਤੀਆਂ ਤੀਜ ਦੀਆਂ ਵਰੇ ਦਿਨਾਂ ਤੋਂ। ਤੁਸੀਂ ਸਾਈਡ ਤੇ ਹੋ ਜਾਓ, ਨਿੱਕੇ ਨਿੱਕੇ ਬੱਚੇ।
ਸਈਓ ਨੀ ਮੇਰੀ ਗੁੱਤ ਦਾ ਪੁਰਾਂਦਾ, ਵੇਖੋ ਸਈਓ ਨੀ ਮੇਰੀ ਗੁੱਤ ਦਾ ਪੁਰਾਂਦਾ, ਕੱਲ੍ਹ ਮੈਂ ਵਿਆਹੀ ਅੱਜ ਨੋਕਰੂ ਜਾਂਦਾ, ਕੱਲ੍ਹ ਮੈਂ ਵਿਆਹੀ ਅੱਜ ਨੋਕਰੂ ਜਾਂਦਾ, ਕੱਲ੍ਹ ਮੈਂ ਵਿਆਹੀ ਅੱਜ ਨੋਕਰੂ ਜਾਂਦਾ, ਕੱਲ੍ਹ ਮੈਂ ਵਿਆਹੀ ਨੋਕਰੂ ਜਾਂਦਾ।
ਇੱਕ ਨਾ ਲਾਇਓ ਮੇਰੇ ਕੰਨਾਂ ਦੇ ਕਾਂਟੇ, ਦੂਜੇ ਨਾ ਲਾਇਓ ਮੇਰੇ ਗੁੱਟ ਤੋਂ ਘੜੀ, ਜੇ ਮੈਂ ਬੋਲ ਪਈ ਸਿੰਘਾ ਬੇਬੇ ਕੰਬੂਗੀ ਖੜੀ, ਜੇ ਮੈਂ ਬੋਲ ਪਈ ਸਿੰਘਾ ਬੇਬੇ ਕੰਬੂਗੀ ਖੜੀ।
ਬੋਲ ਪਈ ਸਿੰਘਾ ਬੇਬੇ ਕੰਬੂਗੀ ਖੜੀ।
ਨੀ ਨਾ ਬੋਲੀਂ ਗੋਰੀਏ ਬੇਬੇ ਅੜਬ ਬੜੀ, ਨੀ ਨਾ ਬੋਲੀਂ ਗੋਰੀਏ ਬੇਬੇ ਅੜਬ ਬੜੀ, ਨੀ ਨਾ ਬੋਲੀਂ ਗੋਰੀਏ ਬੇਬੇ ਅੜਬ ਬੜੀ।
ਛੰਨਾ ਭਰਿਆ ਦਹੀਂ ਦਾ, ਕਟੋਰਾ ਭਰਿਆ ਲੱਸੀ ਦਾ, ਛੰਨਾ ਭਰਿਆ ਦਹੀਂ ਦਾ, ਕਟੋਰਾ ਭਰਿਆ ਲੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ,
ਜਾਨ ਤੋਂ ਪਿਆਰਾ ਮੈਨੂੰ ਪੁੱਤ ਨੀ ਸੱਸੀ ਦਾ।
ਪਾਣੀ ਵਿੱਚ ਮਧਾਣੀ ਆਪਾਂ ਦੋਵੇਂ ਨੱਚੀਏ,
ਦਰਾਣੀ ਤੇ ਜਠਾਣੀ ਆਪਾਂ ਦੋਵੇਂ ਨੱਚੀਏ, ਦਰਾਣੀ ਤੇ ਜਠਾਣੀ ਆਪਾਂ ਦੋਵੇਂ ਨੱਚੀਏ, ਦਰਾਣੀ ਤੇ ਜਠਾਣੀ ਆਪਾਂ ਦੋਵੇਂ।
ਆਓ ਭਾਈ, ਹੋਰ ਮਾਸੀ।
ਕੀ ਨਾਮ ਆ ਭੈਣ ਜੀ ਤੁਹਾਡਾ?
ਮੇਰਾ ਨਾਮ ਰਾਣੀ ਹੈ ਜੀ।
ਭੈਣੇ, ਤੁਸੀਂ ਅੱਜ ਹਰੀਕੇ ਕਲਾਂ ਦੇ ਵਿੱਚ ਤੀਆਂ ਲਾਈਆਂ ਇਕੱਠੀਆਂ ਹੋ ਕੇ।
ਹਾਂਜੀ।
ਕੀ ਕਾਰਨ ਸੀ ਤੀਆਂ ਲਾਉਣ ਦਾ?
ਹਾਂਜੀ, ਬਸ ਸਰ ਇਸ ਤਰ੍ਹਾਂ ਵੀ ਕੁੜੀਆਂ ਆ ਜਾਂਦੀਆਂ ਸਹੁਰਿਆਂ ਤੋਂ ਹਨਾ ਕੁਛ ਦਿਨ ਵਾਸਤੇ, ਤੇ ਇੱਥੇ ਫਿਰ ਹੱਸ ਖੇਡ ਜਾਂਦੀਆਂ ਤੇ 15 ਦਿਨ ਵਾਸਤੇ ਤੀਆਂ ਚੱਲਦੀਆਂ ਨੇ, ਇਹ ਲਾਸਟ ਹੈ। ਹਾਂਜੀ, ਪੰਜਾਬੀ ਸੱਭਿਆਚਾਰ ਹੈ ਸਾਡਾ ਜੀ ਪੰਜਾਬ ਦਾ।
ਇਹ ਸਾਡਾ ਪੰਜਾਬੀ ਸੱਭਿਆਚਾਰ ਹੈਗਾ, ਹਰ ਸਾਲ ਦੀ ਤਰ੍ਹਾਂ ਲਗਾਈਆਂ ਜਾਂਦੀਆਂ ਨੇ, ਇਸ ਵਾਰ ਹੀ ਲਗਾਈਆਂ?
ਹਾਂਜੀ, ਨਹੀਂ, ਹਰ ਸਾਲ ਹੀ ਲੱਗਦੀਆਂ ਜੀ, ਪਰ ਇਸ ਵਾਰ ਥੋੜਾ ਜ਼ਿਆਦਾ ਵਧੀਆ ਲਾਈਆਂ ਸੀ। ਤੁਸੀਂ ਬੋਲੋ।
ਕੀ ਨਾਮ ਆ ਭੈਣ ਜੀ ਤੁਹਾਡਾ?
ਮੇਰਾ ਨਾਮ ਸੁਖਦਵਿੰਦਰ ਹੈ ਜੀ।
ਭੈਣ ਜੀ, ਜੋ ਅੱਜ ਤੁਸੀਂ ਇੱਥੇ ਇਕੱਠੀਆਂ ਹੋਈਆਂ ਸਾਰੀਆਂ ਕੁੜੀਆਂ, ਕੀ ਕਾਰਨ ਸੀ ਇਕੱਠੀਆਂ ਹੋਣ ਦਾ?
ਇਕੱਠੀਆਂ ਹੋਣ ਦਾ ਇਹੀ ਕਾਰਨ ਸੀ, ਅਸੀਂ ਰਲ ਮਿਲ ਕੇ ਗਿੱਧਾ ਪਾਈਏ, ਸਾਰੇ ਇਕੱਠੇ ਹੋਣ, ਅਸੀਂ ਆਪਦਾ ਸੱਭਿਆਚਾਰ ਮਨਾਈਏ। ਉਹ ਤਾਂ ਵੇਖ ਘਰਾਂ ਚੋਂ ਨਹੀਂ ਬੀਬੀਆਂ ਤੋਂ ਨਿਕਲਿਆ ਜਾਂਦਾ, ਚੱਲ ਇਸ ਬਹਾਨੇ ਨਾਲ ਅਸੀਂ ਗਿੱਧਾ ਪਾਉਣੇ ਆ, ਇੱਥੇ ਆਪਦਾ ਖੂਬ ਮਨੋਰੰਜਨ ਕਰਦੇ ਆ। ਹਰ ਸਾਲ ਦੀ ਤਰ੍ਹਾਂ ਅਸੀਂ ਐਵੇਂ ਕਰਿਆ ਕਰਾਂਗੇ, ਮਹਾਰਾਜ ਸੁੱਖ ਰੱਖੇ।
ਸਾਰਾ ਸਾਉਣ ਦਾ ਮਹੀਨਾ ਬੀਤ ਗਿਆ, ਭਾਦੋਂ ਚ ਪ੍ਰਵੇਸ਼ ਕਰ ਗਿਆ, ਇੰਨੀਆਂ ਲੇਟ ਤੀਆਂ ਦਾ ਕੀ ਕਾਰਨ ਸੀ?
ਅਸੀਂ ਤੀਆਂ ਤੀਜ ਦਾ ਕਰਕੇ ਵੀ, ਪੁੰਨਿਆਂ ਦਾ ਕਰਕੇ ਵੀ ਸਮਾਪਤ ਕੀਤਾ ਹੈ। ਹਾਂਜੀ, ਹਾਂ।